ਆਈ ਨੂੰ ਤਾਂ ਪਛਾਣਦੇ ਹੋ ਨਾ ਪਛਾਣਦੇ ਉਹ ਨਹੀਂ ਪਛਾਣਦੇ ਨੂੰ ਅਸਲ ਬੰਦੇ ਦੀ ਜਿੱਦੀ ਮੈਂ ਗੱਲ ਕਰ ਰਿਹਾ ਉਹ ਜਿਹੜਾ ਨਵਾਂ ਚਿਹਰਾ ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ ਉਹ ਦੀ ਨਹੀਂ ਮੈਂ ਦੀ ਗੱਲ ਕਰ ਰਿਹਾ ਸ਼ੈਤਾਨ ਦੀ 2000 ਪੀਸ ਜਦੋਂ ਵੀ ਆ ਗਿਆ ਹਨਾ ਵਾਂਟ ਉਦੋਂ ਮੈਂ ਬਤੂਆ ਹਨਾ ਫਿਰ ਜਦੋਂ ਹੁਣ ਜੇ ਮੈਂ ਇਥੋਂ ਨਿਕਲਿਆ ਇਨ ਕੇਸ ਹਨਾ ਉਹ ਫਿਰ ਆ ਪੈਸੇ ਮੰਗਾਏ ਆ ਇਸ ਬੰਦੇ ਕੋਲ 15000 ਰੁਪਏ ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ ਉਹ ਚ ਮੇਰਾ ਇਨਾ ਪੈਸਾ ਲੱਗਣਾ ਨਹੀਂਗਾ ਕੰਮ ਹੋਰ ਕੰਮ ਚ ਜੇ ਮੈਂ ਨਿਕਲਿਆ ਇਥੋਂ ਇਥੇ ਜੇ ਨਾ ਨਾ ਦਿਆ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਤ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਹੀ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੈ अच्छा मेरे को लगा के तुम बता देना अभी मेरा हिस्सा ही वो वो लाला भाई थे गए थे 40 लाख रुपए दी पूरी खेड़ जड़ी वो 40 लाख रुपए ਦੇ ਵਿੱਚ ਰੁਪਏ ਸੀ 10 लाख ਮੇਰਾ अच्छा ਤੇ ਉਹ ਉਹ 10 लाख ਰੁਪਿਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੈਪਾਲ ਦਾ ਨਾ ਕੰਟਰੋਲ ਹੋ ਗਿਆ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰਦੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋ ਪਹਿਲਾਂ ਨਾਲ ਦੀ ਮੰਗੇ ਸੀ ਜਨਾ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਕੋ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਹੀ ਜਿੰਨਾ ਮੇਰੇ ਰੂਮ ਲੈ ਕੇ ਜਦਾ ਵਖਰਾ ਉਹਨਾਂ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਉਹ ਜਿਹੜੇ ਪੈਸੇ ਪਏ ਸੀ ਉਹਨਾਂ ਨੂੰ ਆ ਵੀ ਫੋਨ ਆਇਆ ਹੈ ਅੱਛਾ ਤੇ ਬਈ ਉਹਨਾਂ ਪੈਸਿਆਂ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ ਹੂੰ ਕਿ ਕੋਈ ਇੱਕ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੀ ਅੱਜ ਦਾ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀ ਵੀਜ਼ਾ ਨਹੀਂ ਵੀ ਨਹੀਂ ਹੁੰਦਾ ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪਾ ਕੇ ਆਪਣੇ ਨਾਲ ਹਨ ਮੈਂ ਪਰਸਨਲ ਮਸਲਾ ਤਾਂ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੌਲਾ ਹੈ ਨਾਲ ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦਾਂ ਉਹਨੇ ਫੋਨ ਕੀਤਾ ਸੀ ਉਹ ਕਹਿੰਦਾ ਵੀ ਭਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਂਦਾ ਇਹ ਆ ਕਿ ਕਾਦਰ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਹੋਆ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਹਿੰਦੇ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਦਾਜਤਾ ਜੈਪਾਲ ਦਾ ਕਾਊਂਟਰ ਹੋਇਆ ਇਹ ਬੰਦੇ ਨੇ ਮੰਨਣਾ ਹੀ ਨਹੀਂ ਕਰ ਕਿ ਨਹੀਂ ਐਸੀ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਂ ਉਹਨੂੰ ਕਿਹਾ ਵੀ ਚਲੋ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰਦਾ ਮੈਂ ਇਸ ਬੰਦੇ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਵਿੱਚ ਮੈਂ ਦੇ ਦੂੰਗਾ ਨਨ ਕਿਉਂ ਬੰਦੇ ਤੇ ਜਵਾਨੜੀ ਇਹਨਾਂ ਦੇ ਮੁਕਰ ਨਾਲ ਮੁਕਰ ਨਾਲ ਹੁੰਦੇ ਤੇ ਹੁਣ ਕਿਹੜਾ ਕੋ ਵਾਲੀ ਵਾਰ ਸੀ ਨਾ ਦੇ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਪੰਜਾ ਪਾਲਕ ਪਹਿ ਲੈਣੀ ਹਾਂ ਪਿਓਰ ਮੈਂ ਇਹ ਗੱਲ ਕਹਿੰਦੇ ਆ ਵੀ ਤੂੰ ਕਿੰਨੇ ਹੁਣ ਦਵਾ ਸਕਦੇ ਮੈਨੂੰ ਚਾਚੇ ਤੂੰ ਵੀ ਜਿਹੜੇ ਨਾ ਜਿਹੜੇ ਮੇਰੇ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਹਨ ਉਹਨਾਂ ਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2 ਦਨ 1000 ਹੋਰ ਵਧੂਗਾ 2000 2500 ਜਿੰਨਾ ਵੀ ਵਜੇ ਉਹ ਅਜੇ ਕੀ ਇਹ ਉਹਨਾਂ ਉਹਨਾਂ ਕੋਲ ਤੋਂ ਲੈਣਾ ਮੈਂ ਦੋ ਤਿੰਨ ਹਜ਼ਾਰ ਰੁਪਏ ਹਨਾ ਉਹ ਛੱਡਦੇ ਉਹ ਤੇਰੀ ਉਹਨਾਂ ਨਾਲ ਗੱਲ ਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦੋ ਠੀਕ ਹੈ 10000 ਰੁਪਏ ਮੈਂ ਉਹਨੂੰ ਕਹਿੰਦਾ ਬਈ ਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 10000 ਰੁਪਏ ਕਿ ਮੈਂ ਤੈਨੂੰ ਦੇ ਸਕਦਾ 3000 ਰੁਪਏ ਮੈਂ ਤੈਨੂੰ ਕਿਉਂ ਦੇ ਸਕ ਕਿ ਕਿੱਦਾਂ ਕਰ ਰਹੇ ਹੋ ਕਿ 3000 ਰੁਪਏ ਤਾਂ ਮੇ ਕੋਲ ਇੰਤਜ਼ਾਮ ਹੋ ਜਾਣਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਤੇ ਉਹ ਭਾਵੇਂ ਮੈਂ ਮਤ ਉਹ ਜਿਆ ਪਰ ਵਾਲੇ ਪਹਿਲੇ ਨਾ ਵੀ ਕੋਈ ਵੀ ਮਸਲਾ ਨਾ ਉਹ ਆਪਣਾ ਹੋ ਜਾਣਾ ਇੰ ਤੂੰ ਜਿਹਨੇ ਗੱਲ ਤੇ ਉਹ ਆਪਣੇ ਕੋਈ ਹੈਗਾ ਜੀ ਗਾਰਡ ਇਹਨਾਂ ਵਿੱਚ ਇੱਕ ਮੇਰੇ ਕੋ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਮੈਂ ਤੁਹਾਨੂੰ ਮਜ਼ਾ ਇਹ ਦੱਸਾਂ 10 ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂ ਨਾ ਪੈਂਦਾ ਹੁਣ ਉਹ ਸਾਰੇ ਪੈਸੇ ਭੁਮਰੀ ਦੇ ਉੱਧਰ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਇਹ ਮੈਂ ਰਦਾ ਹੀ ਲੱਖ ਰੁਪਏ ਤੈਨੂੰ ਦੇ ਦਾਂ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹੂੰ ਕਿਹ ਕੋ ਨਹੀਂ ਮੰਗੇ ਕਿ ਕੌਮ ਦੇ ਨਾਮ ਦੇ ਉੱਤੇ ਜਾਂ ਦੂਜੇ ਤੇ ਤੇ ਇਹ ਪਰਸਨਲ ਹੀ ਪਹਿਖ ਮੈਂ ਭਾਵੇਂ ਭੈਣ ਚ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲ ਹੀ ਹੈ ਹਮ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲਿਖ ਦੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹੂੰ ਹਮ ਹੁਣ ਉਹ ਵੀ ਸਿਚੁਏਸ਼ਨ ਇਹ ਹੈ ਵੀ ਜੇ ਤੇ ਉਹਨਾਂ ਨੂੰ ਕਾਊਂਟਰ ਨਾ ਹੁੰਦਾ ਜਦੋਂ ਮੈਂ ਤੈਨੂੰ ਕਹਿੰਦਾ ਬਾਪਾ ਤੁਹਾਨੂੰ ਪੈਸੇ ਦਊਂਗਾ ਹਮ ਉਹਦਣ ਕੀ ਚੱਕਰ ਪਿਆ ਹੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨਾ ਹੈ ਨਸ਼ੇ ਨਹੀਂ ਹੈਗੇ ਉਹ ਜਿਹੜੇ ਦੂਜੇ اسلح ਹੈ ਹਨਾ ਉਹ ਲਗਾਉਣਾ ਹੈ ਇੱਥੋਂ ਤੇ ਉਹ ਨਗਾਉਣ ਇਥੋਂ ਕਿਤੇ ਇਹਨਾਂ ਨੇ ਫਗਵਾੜੇ ਰੱਖਣਾ ਹਾਂ ਦਾ ਉਹ ਚੱਕੀ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਅਗੇ ਕੰਮ ਕਰਦੇ ਹਨ ਮਿਲ ਕੇ ਹਾਂ ਉਹ ਪਹਿਲੇ ਮੰਗਦੇ ਹੈ ਵੱਧ ਅੱਛਾ ਜਿਹੜੇ ਇਹਨਾਂ ਨੇ ਠਹਾਰ ਕੇ ਆਏ ਸੀ ਉਹ ਨਹੀਂ ਮੰਗਾਏ ਦੂਜੇ ਮੰਗਾ ਲਏ ਵੱਡੇ ਹਾਂ ਹੁਣ ਪੁਲਸ ਵਾਲਿਆਂ ਨੂੰ ਤਾਂ ਮਤਲਬ ਇਹ ਹੋਣਾ ਚਾਹੀਦਾ ਕੀ ਹੈ ਕਿ ਨਹੀਂ ਪਰ ਪੁਲਸ ਵਾਲੇ ਜਿਹੜੇ ਨਾਮੀਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲੈਨਿੰਗ ਕਰ ਲਏ ਪਹਿਵਤ ਲੈ ਲੀਏ ਨਾ ਕੋ ਹਾਂ ਜੈਪਾਲ ਨੇ ਮਾਦਾ ਮੋਜ਼ਾ ਬੰਦੇ ਨਾਇਨਗੜੀ ਬੰਦੇ ਮਾਰੇ ਜੈਪਾਲ ਨੇ ਹਾਂ ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ ਉਹੀ ਕਤਲ ਨਹੀਂ ਕੀਤਾ ਸੀ ਤੇ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਸ ਤੋ ਜਾ ਮੁੰਡਾ ਉਹਨੇ ਕੀਤਾ ਇਹ ਵੀ ਲੱਗ ਇਹ ਬੰਦੇ ਮਾਰ ਵਾਲਾ ਫੈਨਿਸ ਡਿਪਾਰਟਮੈਂਟ ਹੈ ਚੋਰੀ ਦੇ ਕੰਮ ਚ ਉਹ ਦਿਨ ਤੋਂ ਵੱਡਾ ਮਾਰ ਕੋਈ ਨਹੀਂ ਹੈਗਾ ਪੰਜਾਬ ਚ ਉਹ ਕੰਮ ਇਹਨੇ ਕੀਤਾ ਜੇਪਨ ਨੇ ਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਉਦਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾ ਕੇ ਗੋਲੀ ਪੁਲਸਾਰਾ ਕੇ ਤਾਂ ਢਾਂ ਢਾਂ ਆਇਆ ਉਹ ਨਹੀਂ ਗੋਲੀ ਚਲਾ ਕੇ ਪੁਲਸਰੇ ਮਾਰ ਦੇ ਦੋਵੇਂ ਹੂੰ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ ਆਪੇ ਕਿਉਂ ਕਰਦੇ ਕਰਦੇ ਵੱਖਰੀ ਗੱਲ ਕੋਈ ਨੰਬਰ ਹੀ ਨਹੀਂ ਕੋਈ ਪਤਾ ਨਹੀਂ ਕਿ ਇਹਨੂੰ ਬੱਚਿਆ ਵੀ ਤਾਰੇ ਆ 7-8 ਸਾਲ ਹੈ ਹੈ ਮੈਂ ਇਹਨੂੰ ਕਿਹੜੇ ਮਹੀਨੇ ਮਤ ਜਦੋਂ ਉਹ ਘਟਨਾ ਵਾਪਰਗੀ ਨਾ ਮਈ ਦੇ 14-15 ਤਰੀਕ ਦੀ ਮੇਰੇ ਕੰਨਾਂ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਵੀ ਕਿ ਕਲਕੱਤੇ ਹੀ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਜਾਉਂ ਬੰਦੇ ਨੂੰ ਪਤਾ ਹੈ ਹਮਮ ਇੱਕ ਬੰਦਾ ਪੁਲਿਸ ਇਨਵੈਸਟ ਕਰ ਲਿਆ ਹਮ ਮੈਂ ਉਹਨੂੰ ਬਥੇਰੀ ਕੋਸ਼ਿਸ਼ ਕੀਤੀ ਕਿ ਮੈਨੂੰ ਅੱਡੇ ਦਾ ਨਹੀਂ ਪਤਾ ਹਮ ਨਾ ਉਹ ਬੰਦਾ ਘਲਾ ਸਕਿਆ ਨਾ ਕੁਝ ਹੋ ਸਕਿਆ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕਰ ਗਿਆ ਤੈਨੂੰ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੁਝ ਦੇ ਦਿੱਤਾ ਉਹਨੂੰ ਦੁੱਧ ਲਵਾਇਆ ਇਹਨਾਂ ਨੇ ਜੇ ਪਾਲ ਉਹਨਾਂ ਨੇ ਦੂਸਰੀ ਦੁੱਧ ਲਾਇਆ ਉਹ ਦੁੱਧ ਵਿੱਚ ਪਾ ਕੇ ਉਹਨੂੰ ਨਸ਼ੀਲੀ ਦਵਾਈ ਦਿੱਤੀ ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਥਾ ਇੱਕ ਦਿਨ ਪਹਿਲਾਂ ਅੰਸ ਲਗੇ ਉੱਥੇ ਰਿਸਤਰੀ ਜਿਹੜੀ ਕਰਨਾ ਨਹੀਂ ਉਹ ਉਹ ਅੰਡਰ ਰੋਕੇਸ਼ਨਿੰਗ ਨਹੀਂ ਹੋਈ ਆ ਤੇ ਉਹਦੇ ਚ ਮੈਨੂੰ ਅਖਿਲ ਦਾ ਪਤਾ ਸੀ ਕਿ ਉਹਨੇ ਨਾਂ ਨਹੀਂ ਲੈਣਾ ਚਾਹਦਾ ਹੂੰ ਸਵਾਗੂ ਬਾਲੋਂ ਨਵੀਂ ਨਾਂ ਲੈ ਦੇ ਕਹਦਾ ਹੂੰ ਇਹ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪਤ ਤੇ ਮੰਨ ਲਓ ਜੇ ਕੋ ਪਤਾ ਨਹੀਂ ਨਸ਼ੇ ਪਤ ਕਰਾ ਕੇ ਕਿਹਨੂੰ ਕੋਈ ਡੀਗਰੂ ਆ ਲਾ ਕੇ ਕੋ ਬਗਾ ਲੈਣ ਕੋਈ ਚੀਜ਼ ਨਾਰਕੋਡ ਡਰ ਸਿਸਟਮ ਦੇ ਉਹ ਕਰ ਲਿੰਦੇ ਅਗਲੇ ਨਾ ਰਿਪੋਰਟ ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਦੋਂ ਕੀ ਜਿਹੜੀ ਅਕੀਨ ਲੱਗਦਾ ਜਿਹੜੇ ਅੱਡਿਆਂ ਤੇ ਪੈਰੇ ਆ ਨਾ ਮਾਲ ਪੈਹਾ ਪਿਆਵ ਜਿਵੇਂ ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ ਅੱਛਾ ਜਿਹੜਾ ਪੋਸਟ ਕਰਦੇ ਨੇ ਦਰੁਦਰ ਹੂੰ ਚਿੱਟੇ ਦਾ ਨਹੀਂ ਕੰਮ ਕਰਦੇ ਰੇ ਕੋਈਵੇਂ ਪੈਣ ਚੂੜ ਬੋਲਦੇ ਪੋਸਟ ਦਾ ਕੰਮ ਕੀਤਾ ਫੀਮ ਦਾ ਕੰਮ ਕੀਤਾ ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ ਹੂੰ ਇਹ ਸਾਰੇ ਕੰਮ ਕੀਤੇ ਨੇ ਹੂੰ ਹੁਣ ਉਹ ਪੈਹਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20 ਬਜ ਕਰੋੜ ਰੁਪਈਆ ਵਾ ਹੂੰ ਪੂਰਾ ਐਸ਼ਾ ਉਹ ਨਾ ਮੈਨੂੰ ਪਤਾ ਨਾ ਉਹਨੂੰ ਕਿਹਨੂੰ ਪਤਾ ਕਿ ਹੋਵੇ ਮੈਨੂੰ ਹੂੰ ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਗਿੱਤ ਨਹੀਂ ਪਿਆ ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ ਅਸੀਂ ਉਹਨੂੰ ਟੱਚ ਹੀ ਨਹੀਂ ਕਰੰਗੇ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ ਹੂੰ ਕਿ ਇਹਨਾਂ ਦਾ ਤਰੀਕਾ ਕਰਕੇ ਨਾ ਵੀ ਇਹ ਜਦੋਂ ਪਤ ਲੱਗ ਜੇ ਨਾ ਵੀ ਇੱਥੇ ਤੇ ਪਿਆ ਹੋਆ ਹੂੰ ਕਿ ਚੱਕ ਦੇਣੀ ਕਿ ਪਿਆ ਹਰ ਕਵਰ ਨਹੀਂ ਕਰਦੇ ਹੂੰ ਇਹ ਉੱਥੇ ਵੀ ਕੀ ਕਰਦੇ ਆ ਕਿ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੂੰ ਉਹਨੂੰ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ ਦੋ ਹੂੰ ਬੰਦ ਪਏ ਆ ਆਪਣੀ ਫਰੀਦੀ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲਿਆ ਉਹਨਾਂ ਦੇ ਦੇਣ ਨਹੀਂ ਵਾਪਸ ਪੰਜ ਕਰੋੜ ਰੁਪਏ ਦੀ ਖੇੜਿਆ ਹੂੰ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਕਿ ਬਹੁਤੇ ਅੰਦਰ ਤੁਹਾਨੂੰ ਪਤਾ ਵੀ ਨਹੀਂਗਾ ਕਿਵੇਂ ਇਹਨਾਂ ਨੇ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕ ਹੀ ਤਾਂ ਜਿੰਨ ਸਾਲ ਪਹਿਲਾਂ ਹੋਇਆ ਮੈਨੂੰ ਤਾਂ ਨਹੀਂ ਮੈਨੂੰ ਪਤਾ ਵੀ ਤੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਜਿਹਦੇ ਆਪਣੇ ਬੱਗੇ ਹੋਣੀ ਆ ਜਿਹੜੇ ਨਹੀਂ ਬੱਗੇ ਨਹੀਂ ਅੰਦਰ ਜਿਹੜੇ ਮੁੰਡੇ ਆ ਇਹਨੇ ਕਰਾਇਆ ਹੈ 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 ਇਹਨਾਂ ਨੂੰ ਮੈਂ ਕਿਹਾ ਵੀ ਨਿਕਲ ਜਾ ਇਹ ਨਿਕਲਿਆ ਨਹੀਂ ਉਦੋਂ ਯਾਪਾ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕਮ ਸਾਤ ਅੱਠ ਸਾਲ ਬਸਾ ਫੜਿਆ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਖੜੇ ਨਹੀਂ ਆਣਾ ਹੂੰ ਹੋਰ ਰੌਣਾ ਇਹ ਮਸਲਾ ਇਹ ਆ ਕਿ ਪੈਸੇ ਇਹਦਾ ਖੇਡ ਨਹੀਂ ਗੀਡੀ ਕੋਕੀ ਪੈਸਾ ਤਾਂ ਤੁਹਾਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਨਹੀਂ ਰਿਹਾ ਵੀ ਜਿੱਦ ਤਰ੍ਹਾਂ ਬਹੁਤ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਮੈਨ ਇਧਰ ਉਧਰ ਕਰ ਲੈਣੀ ਇੱਕ ਪੈਸੇ ਨੂੰ 200 ਰੁਪਏ ਦਾ ਖੇਡ ਨਹੀਂ ਸਾਰੀ ਕੰਮ ਹੀ ਆ ਪਏ ਕਰਨਾ ਫਿਰ ਹੁਣ ਨਿਕਲ ਲੱਗ ਪਈ ਵਿਸੰਕਾ ਦੀ ਉਹੀ ਗੱਲ ਆ ਤੇ ਉਹ ਮੈਂ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ ਨੂੰ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਵਾ ਸੋਨਾ ਮੱਤ ਪੈਸੇ ਹੈ ਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ ਉਹ ਸਾਰਾ ਹਿੰਦਾ ਹੈ ਵੀ ਜਦਾਂ ਸੈਟਅਪ ਪੈਨਚ ਨਹੀਂ ਨਾ ਹੁੰਦਾ ਇਹ ਸਿਚੁਏਸ਼ਨ ਦਿਖਾਉਂਦਾ ਇਦਾਂ ਹੈ ਨਾ ਕਾ ਬਚਿਆ ਵੀ ਤਾਮ ਜੀ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ ਉਹਨਾਂ ਦੇ ਗਹਿਣਾ ਹੁੰਦਾ ਠੀਕ ਹੈ ਹੁਣ ਸੁਨਿਆਰੇ ਦੀ ਆ ਵੀ ਜੀ ਤੱਕ ਆਪਣੀ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ ਦੀ ਪੁੱਸ ਪੈਣ ਸਤਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਗਿਆ ਵੀ ਸੋਨਾ ਪਗਲਾ ਕੇ ਇਹਨਾਂ ਨੇ ਬਿਸਕਟ ਬਣਾਇਆ ਤਾਂ ਕੁਝ ਕੀਤਾ ਜਿਹੜਾ ਬਿਸਕਟ ਹੀ ਬਣਦਾ ਉਹ ਵੀ ਕੰਪਨੀ ਦਾ ਬਣਦਾ ਸੋ ਕੋਲਮ ਲਾ ਕੇ ਸੋਨਾ ਵੇਚਣਾ ਸਭ ਨੂੰ ਓਕੀ ਗੱਲ ਆ ਜਿਹੜਾ ਕੋਈ ਤੇ ਵੀ ਤੱਕ ਵੇਚਣਾ ਨਾ ਸੋਨਾ ਉਹ ਬਹੁਤ ਔਖਾ ਕਿਸੇ ਸਟੇਟਸ ਵੇਚੋ ਖਬਰਿਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਨਕਰੀ ਹੋਣੀ ਹੋਣੀ ਹੈ ਹੂੰ ਉਹ ਸੋਨਾ ਹੁਣ ਮੰਗਾਉਣਾ ਇੱਤਰ ਪਹਿਲਾਂ ਥੋੜਾ ਥੋੜਾ ਕਰਕੇ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਭ ਦੱਸਿਆ ਸੀ ਕਿ ਕੀ ਕਰਨਾ ਹੈ ਹਾਂ ਤੇ ਉਦੋਂ ਤੋਂ ਬਾਅਦ ਮੈਨੂੰ ਇਹ ਗੱਲ ਗਈ ਕਿ ਮੈਂ ਫੋਨ ਨਾ ਕਰੀ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪਸ ਕਾਲ ਕਰੂੰਗਾ 6 ਮਹੀਨੇ ਪਹਿਲੇ ਨੇ ਹਾਂ ਤੇ 6 ਮਹੀਨੇ ਪੈ ਗਏ ਤੇ ਉਦੋਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਿਨ ਅਮਰੀਕਾ ਦੇ ਨਾਲ ਕਿਸੇ ਬੰਦੇ ਨੂੰ ਸਹਿਬਾਨ ਤੇ ਪਰ ਹੁੰਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਧੁੰਦੇ ਨੇ ਉਦੋਂ ਮੈਂ ਕਹ ਦੋ ਹੁਣ ਉਹ ਜੇ ਆ ਜਾਂਦੇ ਪੈਸੇ ਅਨਪੀੜ ਕੇ ਆਪਣੇ ਗਲ ਮਸਲੇ ਹੱਲ ਹੋ ਜਾਣਗੇ ਬਹੁਤ 12000 ਡਾਲਰ ਜਾਂ 15000 ਡਾਲਰ ਜਿੰਨਾ ਵੀ ਆਉਂਦਾ ਉਹ ਉਹਨਾਂ ਨੇ ਕਿਹੜਾ ਵਗਣਾ ਵੀ ਮੇਰਾ ਸਾਥ ਕਰੋ ਭੈ ਜੋ ਕਿੜਾ ਵੀ ਆਪਾਂ ਜੜੀਆਂ ਲਾਗ ਕਮਾਏ ਹੂੰ ਜੇ ਇਹਦੇ ਉਧਰੋਂ ਨਿਕਲ ਜਾਂਦਾ ਕੰਮ ਫਿਰ ਤੇ ਕੋਈ ਸੌਖਾ ਹੀ ਕਰਦਾ ਹਾਂ ਫਿਰ ਤੇ ਮਸਲਾ ਹੱਲ ਹੋ ਜਾਊਗਾ ਫਿਰ ਮੈਂ ਇਤੋਂ ਜਿਹੜਾ ਬਾਹਰ ਬੋਰ ਦਾ ਰੌਲਾ ਵੀ ਲੈ ਲਊਗਾ ਹੂੰ ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਾ ਨੇ ਵੀ ਮੈਂ ਕਰਨੀ ਪਈ